ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਅੱਜ ਦਾ ਹੁਕਮਨਾਮਾ, ਜੋ ਕਿ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਆਇਆ ਹੈ, ਯਾਨੀ ਕਿ 25 ਦਸੰਬਰ ਦਾ ਫਰਮਾਨ ਦੱਸਣ ਲੱਗੀ ਹਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਦਾ ਫਰਮਾਨ ਹੈਗਾ ਹੈ, ਸ਼ਲੋਕ ਮਹੱਲਾ ਪੰਜਵਾਂ। ਲੱਧਮ ਲੱਭਣਹਾਰ ਕਰਮ ਕਰੰਦੋ ਮਾ ਪੀਰੀ, ਏਕੋ ਸਿਰਜਣਹਾਰ ਨਾਨਕ ਬੀਆ ਨਾ ਪਸੀਏ। ਮਹੱਲਾ ਪੰਜਵਾਂ। ਪਾਪੜਿਆ ਪਛਾੜ ਬਾਣ ਸਚਾਵਾ ਸੰਨ ਕੇ ਗੁਰ ਮੰਤਰੜਿਆ ਚਿਤਾਰ, ਨਾਨਕ ਦੁਖ ਨਾ ਥੀਵਈ। ਪਉੜੀ। ਵਾਹ ਵਾਹ ਸਿਰਜਣਹਾਰ ਪਾਈਅਨ ਡਾਢ ਆਪ, ਜੀਆ ਜੰਤ ਮਿਹਰਬਾਨ ਤਿਸਨੂੰ ਸਦਾ ਜਾਪ। ਦਇਆ ਧਾਰੀ ਸਮਰੱਥ ਚੁਕੇ ਬਿਲ ਬਿਲਾਪ, ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਇਹ ਸ਼ਲੋਕ ਦਾ ਅਰਥ ਹੈਗਾ ਏ, ਜਦੋਂ ਮੇਰੇ ਪਿਆਰੇ ਖਸਮ ਨੇ ਮੇਰੇ ਉੱਤੇ ਬਖਸ਼ੀਸ਼ ਕੀਤੀ ਤਾਂ ਮੈਂ ਲੱਭਣ ਯੋਗ ਪ੍ਰਭੂ ਨੂੰ ਲੱਭ ਲਿਆ। ਹੁਣ ਹੇ ਨਾਨਕ, ਇੱਕ ਕਰਤਾਰ ਹੀ ਹਰ ਥਾਂ ਦਿਸ ਰਿਹਾ ਏ, ਕੋਈ ਹੋਰ ਨਹੀਂ ਦਿਸਦਾ। ਹੇ ਨਾਨਕ, ਸੱਚ ਭਾਵ ਸਿਮਰਨ ਦਾ ਤੀਰ ਤਾਣ ਕੇ ਚੰਦਰੇ ਪਾਪਾਂ ਨੂੰ ਨਸਾ ਦੇ। ਸਤਿਗੁਰੂ ਦਾ ਸੋਹਣਾ ਮੰਤਰ ਚੇਤੇ ਕਰ, ਇਸ ਤਰ੍ਹਾਂ ਦੁੱਖ ਨਹੀਂ ਵਿਆਪਦਾ। ਹੇ ਭਾਈ, ਉਸ ਕਰਤਾਰ ਨੂੰ ਧੰਨ ਧੰਨ ਆਖ, ਜਿਸ ਨੇ ਤੇਰੇ ਅੰਦਰ ਆਪ ਠੰਡ ਪਾਈ ਹੈ। ਉਸ ਪ੍ਰਭੂ ਨੂੰ ਯਾਦ ਕਰ ਕੇ ਜੋ ਸਭ ਜੀਵਾਂ ਉੱਤੇ ਮਿਹਰਬਾਨ ਹੈ। ਸਮਰੱਥ ਪ੍ਰਭੂ ਨੇ ਜਿਸ ਮਨੁੱਖ ਉੱਤੇ ਮਿਹਰ ਕੀਤੀ ਹੈ, ਉਸ ਦੇ ਸਾਰੇ ਰੁਣੇ ਮੁੱਕ ਗਏ। ਪੂਰੇ ਗੁਰੂ ਦੇ ਪ੍ਰਤਾਪ ਨਾਲ ਉਸ ਦੇ ਸਾਰੇ ਕਲੇਸ਼, ਦੁੱਖ ਤੇ ਰੋਗ ਦੂਰ ਹੋ ਗਏ। ਫਾਰ ਮੋਰ ਵੀਡੀਓਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ। ਮੇਰੀ ਲੌਂਗ ਵੀਡੀਓਜ਼ ਨੂੰ ਵੀ ਜ਼ਰੂਰ ਦੇਖ ਕੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।